ਕਰਦੇ ਕਿ ਜਿਵੇਂ ਬਹੂ ਨਹੀਂ ਗੱਡੀ ਚੋਂ ਬਾਹਰ ਨਿਕਲਣ ਦਿੰਦੇ, ਉਵੇਂ ਆਪਾਂ ਉਤਰਨਾ ਨਹੀਂ ਗੱਡੀ ਤੋਂ।
ਉਤਰਨਾ ਹੀ ਨਹੀਂ ਹੈਗਾ ਅੱਜ ਗੱਡੀ।
ਸ਼ਗਨ ਤਾਂ ਸ਼ਗਨ ਹੀ ਹੈ।
ਹਾਂਜੀ ਦੋਸਤੋ, ਕਿਵੇਂ ਸਾਰੇ ਠੀਕ ਠਾਕ ਹੋ? ਤੇ ਅੱਜ ਦੀ ਵਲੌਗ ਸ਼ੁਰੂਆਤ ਕਰਨ ਚੱਲੇ ਹਾਂ। ਅੱਜ ਮੈਂ ਮੋਟਰਸਾਈਕਲ ਦੇਖਣ ਚੱਲਿਆ ਗਾ ਤੇ ਮੋਟਰਸਾਈਕਲ ਲਿਆਉਣੇ, ਸਪਲੈਂਡਰ ਲਿਆਵਾਂਗੇ। ਤੇ ਰਵੀ ਵੇਟ ਕਰੀ ਜਾਂਦਾ, ਮੈਂ ਬਹੁਤ ਕਾਹਲੀ 'ਚ ਹਾਂ ਥੋੜ੍ਹਾ, ਮੈਨੂੰ ਫੋਨ ਐਮਰਜੈਂਸੀ ਹੁਣੀ ਆਇਆ ਸੀ ਫੋਨ। ਤੇ ਆਪਾਂ ਚੱਲਦੇ ਹਾਂ ਤੇ ਬਾਕੀ ਗੱਲਬਾਤ ਹੁਣ ਰਾਹ 'ਚ ਜਾਂਦੇ ਜਾਂਦੇ ਕਰਾਂਗੇ, ਬਾਕੀ ਕਰਦੇ ਹਾਂ ਗੱਲਬਾਤ। ਰਵੀ ਵੇਟ ਕਰੀ ਜਾਂਦਾ, ਉੱਥੇ ਚੱਲਦੇ ਹਾਂ ਪਹਿਲਾਂ ਤਾਂ ਆਪਾਂ। ਓਕੇ, ਚੱਲਦੇ ਹਾਂ ਆਪਾਂ ਲੌਂਗੋਵਾਲ ਕਣੀ ਨੂੰ, ਕਿਉਂ ਉੱਥੇ ਮੈਂ ਡੈਡੀ ਹੁਣੀ ਨੇ, ਤੇ ਚੱਲਦੇ ਹਾਂ ਤੇ ਨਾਲ ਆਪਣੇ ਚੱਲਿਆ ਰਵੀ। ਤੇ ਬਾਕੀ ਅਪਡੇਟ ਤੁਹਾਨੂੰ ਜਾਂਦੇ ਜਾਂਦੇ ਦੱਸੀ ਚੱਲਾਂਗੇ। ਤੇ ਚੱਲਦੇ ਹਾਂ ਜੀ ਆਪਾਂ ਹੁਣ। ਓਕੇ, ਅੱਛਾ, ਪਾਉਣ ਲੱਗਿਆ ਮਿੱਤਰੋ ਤੇਲ ਤੇ ਰੋਕ ਲਾ। ਪਹੁੰਚ ਚੁੱਕੇ ਆ ਮਿੱਤਰੋ ਸੈਲਰ 'ਚ। ਪਹਿਲਾਂ ਤਾਂ ਅਸੀਂ ਉਲਝ ਗਏ ਇੱਕ ਥਾਂ ਤੇ, ਬਾਰ-ਬਾਰ ਗੇੜੇ ਕੱਢੀ ਜਾਂਦੇ ਸੀ। ਤੇ ਆ ਇੱਧਰ ਚੱਲੀ ਜਾਂਦਾ ਤੇ ਚੱਲਦੇ ਮੈਂ ਇਹਨਾਂ ਦੀ ਦੇਖ ਕੇ ਕੀ ਕੰਮ ਆ। ਤੇ ਆ ਦੇਖੋ, ਇਸ ਵਾਰ ਲੌਂਗੋਵਾਲ ਖੜੇ ਆ ਅਸੀਂ ਸੈਲਰ 'ਚ, ਤੇ ਇੱਥੋਂ ਚੱਲਾਂਗੇ ਅਸੀਂ ਸਿੱਧਾ ਮੋਟਰਸਾਈਕਲ ਦੇਖਣ ਵਾਸਤੇ। ਤੇ ਬਾਕੀ ਦੇਖਦੇ ਆ।
ਪੜ੍ਹੇ ਲਿਖੇ ਮੁੰਡੇ ਹੋ ਤੁਸੀਂ, ਗੂਗਲ ਤੇ ਸਰਚ ਕਰ ਲਓ।
ਗੂਗਲ ਦੀ ਲੋਕੇਸ਼ਨ ਭੇਜ ਦਿੰਦੇ ਸਾਨੂੰ ਤਾਂ ਪਹਿਲਾਂ ਨਾ, ਸਾਨੂੰ ਤਾਂ ਪਹਿਲਾਂ ਮੰਡੇਰਾ ਵਾਲੇ ਰਾਹ ਭੇਜਤਾ। ਸਾਨੂੰ ਮੰਡੇਰਾ ਵਾਲੇ ਕਿਹਨੇ ਕਿਹਾ ਸੀ? ਅਸੀਂ ਤਾਂ ਮੰਡੇਰਾ ਦਾ ਉਹ ਉਧਰ ਗੇੜਾ ਕੱਢ ਕੇ ਆਏ ਆ। ਚਲੋ ਦੇਖਦੇ ਹਾਂ ਹੁਣ ਆਪਾਂ ਚੱਲਦੇ ਹਾਂ ਥੋੜੀ ਦੇਰ ਨੂੰ। ਅੱਛਾ, ਕੋਈ ਹੁਣੀ ਯਾਰ ਗੱਡੀ ਲਾ ਕੇ ਬੈਠੇ ਨੇ। ਉਹ ਰਿਹਾ ਨੀਗੂ, ਦੇਖਿਆ ਹੁਣ ਤੁਸੀਂ ਵੀਡੀਓ ਫੋਟੋਆਂ ਜੀ। ਤੇ ਇਸ ਤੋਂ ਬਾਅਦ ਚੱਲਦੇ ਆ। ਹਾਂ, ਯੈਸ, ਆ ਗਿਆ ਨੀਗੂ ਇੱਧਰ। ਪਹਿਲਾਂ ਗਾਈ ਭੇਜੀ ਜਾਂਦੀ ਸਾਨੂੰ ਇਹ। ਯਾ ਬੇਬੀ ਗੋ। ਦੇਖੋ ਮੁੰਡੇ, ਪ੍ਰਦੂਸ਼ਣ ਕਿੰਨਾ ਬੁਰਾ ਹਾਲ ਆ ਇੱਧਰ, ਦੇਖ ਸਕਦੇ ਹੋ। ਇਹ ਪੰਜਾਬ ਦੇ ਹਾਲਾਤ ਨੇ। ਦੇਖੋ ਕਈ ਵਿੱਚ ਉਹ ਬਾਕਸ ਜਿਹੇ ਬਣਾਈ, ਡੱਬੇ ਬਣਾਈ ਤੇ ਉਹਨਾਂ ਪਰਾਲੀ ਦੇ, ਉਹ ਵੀ ਕਰੇ, ਕਈ ਸਿੱਧੀ ਅੱਗ ਵੀ ਲੱਗੀ ਜਾਂਦੀ ਆ। ਉਹ ਉਧਰ ਪਹੁੰਚ ਚੁੱਕਿਆ ਸੁਨਾਮ ਮੋਟਰਸਾਈਕਲ ਏਜੰਸੀ ਕੋਲ। ਇੱਥੋਂ ਬਾਕੀ ਦੇਖਦੇ ਆ ਆਪਾਂ, ਮੋਟਰਸਾਈਕਲ ਕਰਦੇ ਆ ਸਿਲੈਕਟ, ਫੇਰ ਮਿਲਦੇ ਆ ਤੁਹਾਨੂੰ ਸਿਲੈਕਟ ਸਲੂਟ ਕਰਕੇ। ਮੋਟਰਸਾਈਕਲ ਕਰ ਲਿਆ ਸਿਲੈਕਟ ਤੇ ਨੀਗੂ ਰਾਉਂਡ ਮਾਰਨ ਵਾਸਤੇ ਗਿਆ ਹੋਇਆ ਦੇਖਣ ਵਾਸਤੇ ਸਰ, ਤੇ ਆਉਂਦਾ ਹੀ ਹੋਣਾਗਾ ਇੱਧਰ। ਤੇ ਤੁਹਾਨੂੰ ਦਿਖਾਉਂਦੇ ਆ। ਆ ਗਿਆ ਮੋਟਰ ਸਿਲੈਕਟ ਕਰਕੇ ਤੇ ਦੇਖਦੇ ਆ ਆਪਾਂ ਕਿਵੇਂ ਆ। ਹੈਂ, ਠੀਕ ਆ, ਬਸ ਫਿਰ ਦੇਖ ਲੈ, ਮੈਂ ਤਾਂ ਫਿਰ ਨਾਲ ਹੀ ਆ ਜੂ।
ਠੀਕ ਆ, ਤੂੰ ਦੇਖ ਲੈ ਚਲਾ ਕੇ। ਠੀਕ ਆ, ਇੱਕ ਵਾਰੀ ਗੇੜਾ ਕੱਢਿਆ।
ਹੈਂ, ਚਲ ਬਾਕੀ ਸਿਲੈਕਟ ਆ, ਮੈਂ ਦੇਖਦੇ ਆ। ਇਹ ਕਿੰਨਾ ਮਾਡਲ ਸੀ?
11 ਸੀ।
ਸੋ ਮਿੱਤਰੋ, ਇੱਧਰ ਹੋਈ ਜਾਂਦੇ ਹੁਣ ਡੀਲਿੰਗ। ਬਾਕੀ ਮੋਟਰਸਾਈਕਲ ਆਪਾਂ ਸਿਲੈਕਟ ਕਰ ਲਿਆ, ਬਾਹਰੇ ਖੜਾ, ਤੇ ਬਾਕੀ ਦੇਖਦੇ ਹਾਂ ਆਪਾਂ ਕੀ ਗੱਲਬਾਤ ਆ। ਤੇ ਜਿਵੇਂ ਤੁਹਾਨੂੰ ਪਤਾ ਆਪਾਂ ਮੋਟਰਸਾਈਕਲ ਲੈਣਾ ਸੀ, ਮੋਟਰਸਾਈਕਲ ਸਿਲੈਕਟ ਕਰ ਲਿਆ ਸੀ। ਤੇ ਇਸ ਵੇਲੇ ਮੈਂ ਸੁਨਾਮ ਖੜਾ ਪੁਲ ਦੇ ਨੀਚੇ ਰਵੀ ਆਟੋ ਸਟਾਈਲ, ਤੇ ਇੱਥੋਂ ਆਪਾਂ ਮੋਟਰਸਾਈਕਲ ਲੈਤਾ ਹੈਗਾ। ਤੇ ਬਾਈਆਂ ਕੋਲੋਂ ਮੋਟਰਸਾਈਕਲ ਬੁਲਟ ਹੋ ਗਏ, ਪਲੈਟੀਨਾ, ਸਪਲੈਂਡਰ, ਡੀਲੈਕਸ, ਸਾਰੇ ਮੋਟਰਸਾਈਕਲ ਪੂਰੇ ਘੈਂਟ ਤੋਂ ਘੈਂਟ ਪਏ ਨੇ। ਤੇ ਆਹ ਆਪਾਂ ਲੈਤਾ ਮਾੜਾ ਮੋਟਾ, ਇਹਦੀ ਬੈਟਰੀ ਚਾਰਜ ਕਰਨ ਦਿੱਤੀ ਆ ਤੇ ਹੋਰ ਆ। ਤੇ ਉਹ ਬਾਈ ਹੁਣੀ ਨੇ, ਤੇ ਬਾਈ ਹੁਣਿਆਂ ਦਾ ਨੰਬਰ ਲਾ ਦਾਂਗੇ ਨੀਚੇ, ਸੰਪਰਕ ਜ਼ਰੂਰ ਕਰਿਓ। ਸੁਭਾਅ ਨੂੰ ਵੀ ਘੈਂਟ ਨੇ ਬਾਈ ਹੁਣੀ। ਤੇ ਆ ਬਾਈ, ਹੋਰ ਬਾਈ ਕਿਵੇਂ ਹੋ? ਠੀਕ ਹੋ? ਹੋਰ ਦੱਸੋ। ਥੋੜਾ ਨੰਬਰ ਨੀਚੇ ਪਾ ਦਾਂਗੇ ਬਾਈ, ਸੰਪਰਕ ਕਰ ਲਿਓ ਬਾਈ ਹੁਣੇ ਨਾਲ। ਤੇ ਰਵੀ ਆਟੋ ਸਟਾਈਲ ਤੇ ਠੀਕ ਆ ਬਾਈ। ਬਾਕੀ ਤੇ ਆਹ ਮੋਟਰਸਾਈਕਲ ਬਾਈ ਉਹਨੇ ਦਿੱਤਾ ਗਾ ਸਾਨੂੰ, ਦਿਖਾਉਂਦੇ ਆ। ਸਪਲੈਂਡਰ ਬਲੈਕ ਕਲਰ 'ਚ ਲੈਤਾ, ਬਾਕੀ ਬਲੈਕ ਹੀ ਲੈਣਾ ਜ਼ਿਆਦਾ ਤਾਂ। ਚੈੱਕ ਕਰੋ। ਤੇ ਬਾਕੀ ਘਰੇ ਵੀ ਚੱਲਦੇ ਆਪਾਂ, ਦੇਖਦੇ ਹਾਂ ਸਾਰੀ ਗੱਲਬਾਤ।
ਬਈ ਰਵੀ ਆਟੋ ਸੇਲਜ਼
ਰਵੀ ਆਟੋ ਸੈਲ, ਇੱਥੋਂ ਲੈਤਾ ਆਪਾਂ ਮੋਟਰਸਾਈਕਲ ਬਈ। ਆ ਰਿਹਾ ਮੋਟਰਸਾਈਕਲ ਸਪਲੈਂਡਰ, ਤੇ ਆਪਣੇ ਨੀਚੇ ਵੀ ਹੈਗਾ ਅੱਜ ਮੋਟਰਸਾਈਕਲ ਸਪਲੈਂਡਰ ਕਾਲਾ।
ਸਪਲੈਂਡਰ।
ਤੇ ਨਾਲ ਆਪਾਂ ਤੇਜਾ ਸਪੈਸ਼ਲ ਤੇਜੀ ਨੂੰ ਲਿਆਂਦਾ। ਤੇਜੀ ਮਿਸਟੇਕਾਂ ਮਸਟੂਕਾ ਬਹੁਤ ਆ ਕੱਢਦਾ ਗਾ।
ਇਹ ਮੋਟਰਸਾਈਕਲ ਲੈਤਾ ਜੀ ਆਪਾਂ।
ਮੈਂ ਤੇਜੀ ਨੂੰ ਐਂ ਕਿਹਾ, ਮੈਂ ਜਿੰਨੀ ਤੈਨੂੰ ਮਿਸਟੇਕ ਲੱਗੀ ਦੱਸੀ ਚੱਲੀ, ਆਪਾਂ ਉਹੀ ਜਿਹੀ ਆਪਾਂ ਕਰ ਲਾਂਗੇ। ਹਾਂ, ਤੇ ਇੱਧਰ ਚਾਚਾ ਵੀ ਬਲੌਗ ਕਰੀ ਜਾਂਦਾ, ਚਾਚੇ ਨੂੰ ਸਪੈਸ਼ਲ ਨਾਲ ਲਿਆਂਦਾ।
ਜੀ ਬਲੌਗ ਪਾ ਰਹੇ ਨੇ, ਬਹੁਤ ਵਧੀਆ ਹੈ, ਮਿਸਤਰੀ ਹੈ ਇਹ। ਮੈਂ ਚੱਲੂ ਸਪੈਸ਼ਲ ਤੁਹਾਡੇ ਨਾਲ।
ਆਹ ਦੇਖੋ ਮਿੱਤਰੋ, ਕੰਮ ਗੱਲਬਾਤ ਓਕੇ ਆ।
ਮੈਂ ਵੀ ਠੀਕ ਹੈ, ਓਕੇ ਜੀ, ਧੰਨਵਾਦ।
ਤੇ ਬਾਕੀ ਫੋਲੋ ਕਰਿਓ, ਲਾਈਕ ਕਰਿਓ ਵੀਰੇ। ਤੇ ਆਪਾਂ ਘਰੇ ਚੱਲਦੇ ਹਾਂ ਹੁਣ ਆਪਾਂ ਹੁਣ ਤਾਂ।
ਫਾਈਨਲੀ ਆਪਾਂ ਮੋਟਰਸਾਈਕਲ ਬਦਲਾ ਕੇ ਲੈ ਚੁੱਕੇ ਆ।
ਮੈਂ ਸਾਰਾ ਸਾਰਾ ਪੂਰੀ ਕਰਾਂ ਰੱਖਿਆ।
ਸੋ ਬਾਬੇ ਹੁਣ ਮੋਟਰਸਾਈਕਲ ਤੇ ਆਪਾਂ ਬਹਿ ਗਏ, ਚਾਚਾ ਆਪਦੇ ਵਾਲਾ ਮੋਟਰਸਾਈਕਲ ਲੈ ਗਿਆ। ਚਾਚਾ ਕਹਿੰਦਾ ਤੁਸੀਂ ਵੀ ਚਲਾ ਲਓ, ਦੇਖ ਲਓ। ਮੈਂ ਤੇਜੀ ਕਹਿੰਦਾ ਮੈਂ ਚਲਾਉਣਾ, ਮੈਂ ਚੱਲ ਤੂੰ ਚਲਾ ਲਾ, ਆਪਾਂ ਚਲਾਉਣੀ ਆ। ਤੇ ਮੋਟਰਸਾਈਕਲ ਪੂਰਾ ਐਡਾ ਬਾਬੇ ਫੁੱਲ ਭਜਾਇਆ, ਲੰਘ ਗਿਆ 80 90 ਤੇ ਚੜ ਗਿਆ ਸੀ ਮੋਟਰਸਾਈਕਲ, 80 90 ਤੇ ਚੜ ਗਿਆ ਸੀ। ਬਾਕੀ ਚਲੋ ਦੇਖਦਾ ਬਾਕੀ ਚਲਾਉਣ ਵਾਲਾ।
ਥੱਲੇ ਤਾਂ ਚਲੋ।
ਹਾਂ ਚੱਲ ਮਿੱਤਰੋ, ਮੋਟਰਸਾਈਕਲ ਲਿਆਂਦਾ ਆਪਾਂ ਸਪਲੈਂਡਰ।
ਥੱਲੇ ਨੂੰ ਪੁੱਤ।
ਦੇਖੋ ਚਾਚਾ ਲਿਆਇਆ, ਹੁਣ ਸ਼ਗਨ ਦੋ ਜਣੇ ਮੰਗਦੇ ਆ, ਇੱਕ ਤੇਲ ਚਵਾਈ ਵਾਲਾ ਮੰਗ ਰਿਹਾ ਸ਼ਗਨ, ਇੱਕ ਮੋਟਰਸਾਈਕਲ ਲਿਆਉਣ ਵਾਲਾ, ਹੁਣ ਕਿਹਨੂੰ ਦਈਏ
ਹੁਣ ਆਪਾਂ ਸ਼ਗਨ ਲੈਣਾ ਜੀ ਭਾਈ। ਸ਼ਗਨ ਮੈਨੂੰ ਐਂ ਦੱਸ ਦੋ, ਹੁੰਦਾ ਹੈ ਜਾਂ ਨਹੀਂ ਹੁੰਦਾ? ਸ਼ਗਨ ਤਾਂ ਸ਼ਗਨ ਹੀ ਹੁੰਦਾ ਨਵੀਂ ਚੀਜ਼ ਲਿਆਂਦੀ ਦਾ।
ਸ਼ਗਨ? ਸ਼ਗਨ ਦਾ ਸ਼ਗਨ ਹੁੰਦਾ, ਉਹ ਤਾਂ ਹੈ ਜੀ। ਠੀਕ ਹੈ ਚਲੋ।
ਨਾਲੇ ਜ਼ਿਆਦਾ ਨਹੀਂ, 100 ਰੁਪਿਆ ਕਿਹਾ ਮੈਂ।
ਚਲੋ ਜੀ, ਜਾਓ ਅੰਦਰ।
ਉਹ ਤਾਂ
ਭਾਈ ਦੇਖ ਰਹੇ ਆ ਮੋਟਰਸਾਈਕਲ ਆਪਾਂ ਨੂੰ ਪੂਰਾ ਵਧੀਆ ਮਿਲ ਗਿਆ। ਬਾਕੀ ਕਰਦੇ ਆ ਫਿਰ ਸਲਾਹ ਬੈਠ ਕੇ,
ਇਹ ਤਾਂ ਜ਼ਰੂਰੀ ਹੈ।
ਪੂਰੀ ਖੁਸ਼ੀ ਆ ਬਾਈ
ਜ਼ਰੂਰੀ ਆ।
ਮੈਂ ਮੋਟਰਸਾਈਕਲ ਤੋਂ
ਮੋਟਰਸਾਈਕਲ ਲਿਆਉਣ ਦੀ।
ਹਾਂ, ਕਿਵੇਂ ਦਾ ਲੱਗਿਆ ਕੋਈ ਉਹ ਤਾਂ ਐਡੀਟਿੰਗ ਜੇ ਕਰਦਾ।
ਥੱਲੇ ਨਹੀਂ ਉਤਰਨਾ ਆਪਾਂ ਨੂੰ। ਉਹ ਜਿਵੇਂ ਜਿਵੇਂ ਲਾੜੀ ਨਹੀਂ ਨਾ ਕੱਢਦੇ, ਕਿ ਜਿਵੇਂ ਬਹੂ ਨਹੀਂ ਗੱਡੀ ਚੋਂ ਬਾਹਰ ਨਿਕਲ ਦਿੰਦੇ, ਉਵੇਂ ਆਪਾਂ ਉਤਰਨਾ ਨਹੀਂ ਗੱਡੀ ਤੋਂ।
ਠੀਕ ਹੈ, ਕਾਲੀ ਵੀ ਖੜਾ।
ਸ਼ਗਨ ਤਾਂ ਸ਼ਗਨ ਹੀ ਹੈ।